ਪਟਾਲਾ ਚ ਵਾਪਰੀ ਦੁਖਦਾਈ ਘਟਨਾ ਗੁਰਦੁਆਰਾ ਕੰਦ ਸਾਹਿਬ ਵਿਖੇ ਸੇਵਾਦਾਰ ਦੀ ਮੌਤ ਪਟਾਲਾ ਦੇ ਇਤਿਹਾਸਕ ਗੁਰਦੁਆਰਾ ਕੰਦ ਸਾਹਿਬ ਵਿਖੇ ਇੱਕ ਦੁਖਦਾਈ ਘਟਨਾ ਵਾਪਰੀ ਹੈ ਨਿਸਾਨ ਸਾਹਿਬ ਦਾ ਚੋਲਾ ਬਦਲਣ ਸਮੇਂ ਚਰਖੜੀ ਦੀ ਤਾਰ ਟੁੱਟਣ ਨਾਲ ਨਿਸਾਨ ਸਾਹਿਬ ਦੇ ਵਸਤਰਾਂ ਦੀ ਸੇਵਾ ਕਰ ਰਹੇ ਸੇਵਾਦਾਰ ਦੀ ਮੌਤ ਹੋ ਗਈ ਹੈ ਮਰਤਕ ਦੀ ਪਛਾਣ ਸਤਨਾਮ ਸਿੰਘ ਵਾਸੀ ਬੱਲੇਵਾਲ ਵਜੋਂ ਹੋਈ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦੁਖਦਾਈ ਘਟਨਾ ਵਾਪਰੀ ਜਦੋਂ ਇਤਿਹਾਸਕ ਗੁਰਦੁਆਰਾ ਸ਼੍ਰੀ ਕੰਦ ਸਾਹਿਬ ਵਿਖੇ ਨਿਸ਼ਾਨ ਸਾਹਿਬ ਦੀ ਸੇਵਾ ਕਰਦਿਆਂ ਸਾਡਾ ਇੱਕ ਬਹੁਤ ਸਤਿਕਾਰਯੋਗ ਪਾਰਟ ਟਾਈਮ ਮਲਾਜ਼ਮ ਬਿਜਲੀ ਮਿਸਤਰੀ ਉਹ ਜਦੋਂ ਨਿਸ਼ਾਨ ਸਾਹਿਬ ਦੇ ਉੱਤੇ ਸੇਵਾ ਕਰਨ ਲਈ ਗਿਆ ਉੱਤੋਂ ਜਾ ਕੇ ਸਿਰੇ ਦੇ ਉੱਤੋਂ ਜਾ ਕੇ ਤਾਰ ਜਿਹੜੀ ਟੁੱਟਣ ਕਰਕੇ ਉੱਤੋਂ ਸਿੱਧਾ ਥੱਲੇ ਆਣ ਕੇ ਨਿਸ਼ਾਨ ਸਾਹਿਬ ਦੇ ਖੜੇ ਦੇ ਵੱਜਾ ਮੈਨੂੰ ਇੱਥੋਂ ਗੁਰਦਾਸ ਸਾਹਿਬ ਤੋਂ ਇਹ ਜਿਹੜੇ ਸਾਡੇ ਮਲਾਜ਼ਮ ਸਾਣ ਹੋ ਸਕੇ ਉਹਨਾਂ ਦਾ ਫੋਨ ਗਿਆ ਹੌਲੀ ਤੌਰ ਤੇ ਉਹਨੂੰ ਹਸਪਤਾਲ ਲੈ ਜਾਇਆ ਗਿਆ ਪਰ ਡਾਕਟਰਾਂ ਵੱਲੋਂ ਡੈਡ ਕੋਸਟ ਕਰ ਦਿੱਤਾ ਗਿਆ ਜਿਹਦੀ ਇਹ ਵੇਲੇ ਸਰਕਾਰੀ ਹਸਪਤਾਲ 'ਚ ਡੱਡ ਬੜੀ ਰੱਖੀ ਗਈ ਹੈ ਬਹੁਤ ਦੁਖਦਾਈ ਘਟਨਾ ਹੈ ਪਰਿਵਾਰ ਲਈ ਸਾਡੇ ਲਈ ਕਿਉਂਕਿ ਸਾਡੀ ਇੱਕ ਸੰਸਥਾ ਦੇ ਉਹ ਇੱਕ ਹੀ ਸ਼ਾਹੀ ਸਾਡੇ ਪਰਿਵਾਰ ਦਾ ਇੱਕ ਮੈਂਬਰ ਸੀ ਔਰ ਪਹਿਲਾਂ ਹੀ ਪਰਿਵਾਰ ਵਿੱਚ ਉਹਦੇ 'ਚ ਬੜੀ ਵੱਡੀ ਸਤਨਾਮ ਸਿੰਘ ਉਹਦਾ ਨਾਂ ਹੀ ਬੜੀ ਵੱਡੀ ਘਾਟ ਸੀ ਜਦੋਂ ਪਿਛਲੇ ਸਮੇਂ ਉਹਦੇ ਜਵਾਨ ਬੇਟੇ ਦਾ ਅਚਨਚੇਤ ਇਸ ਜਹਾਨ ਤੋਂ ਦੁਰ ਜਾਣਾ ਹੁਣ ਉਹਦੀਆਂ ਛੋਟੀਆਂ-ਛੋਟੀਆਂ ਦੋ ਬੱਚੀਆਂ ਨੇ ਨਾਲ ਉਹਦੇ ਧਰਮ ਪਤਨੀ ਹੈ ਜੋ ਸਰੀਰਕ ਤੌਰ ਤੇ ਠੀਕ ਨਹੀਂ ਪਰ ਇਹ ਉਸ ਪ੍ਰਮਾਤਮਾ ਦੀਆਂ ਕੁਦਰਤ ਦੀਆਂ ਖੇਡਾਂ ਵਿੱਚ ਕਿਸੇ ਬੰਦੇ ਦਾ ਵਸ ਨਹੀਂ ਸਾਡੇ ਲਈ ਸਾਡੀ ਸੰਸਾ ਲਈ ਬਹੁਤ ਦੁਖਦਾਈ ਹੈ ਪਰਿਵਾਰ ਲਈ ਬਹੁਤ ਦੁਖਦਾਈ ਹੈ ਮੈਂ ਇਸ ਦੁੱਖ ਦੀ ਘੜੀ ਵਿੱਚ ਪਰਿਵਾਰ ਦੇ ਦੋਖੇ ਸ਼ਰੀਕ ਹੁਣਾ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਵੀ ਇਹਦੇ ਪ੍ਰਤੀ ਉਹ ਅਹੀ ਆਪਣੇ ਪ੍ਰਧਾਨ ਸਾਹਿਬ ਨੂੰ ਤੇ ਉੱਤੇ ਸੈਕੀ ਸਾਹਿਬ ਨੂੰ ਦੱਸ ਦਿੱਤਾ ਤਤਰੀ ਤੌਰ ਤੇ ਵੀ ਮੈਂ ਨਿੱਜੀ ਤੌਰ ਤੇ ਵੀ ਜੋ ਅਗਲੀ ਕਾਰਵਾਈ ਇਹ ਪੋਸਟਮਾਰਟਮ ਤੋਂ ਬਾਅਦ ਇਸ ਅਜੀਜ਼ ਸਰਦਾਰ ਸਿਧਾਰਾਮ ਸਿੰਘ ਦਾ ਸ਼ਸਕਾਰ ਉਹਦੇ ਪਿੰਡ ਬਾਲੇਵਾਲ ਵਿਖੇ ਕੀਤਾ ਜਾਏਗਾ ਪਰਿਵਾਰ ਦੇ ਕੁਝ ਮੈਂਬਰ ਉਹਨਾਂ ਦਾ ਭਤੀਜਾ ਆਇਆ ਉਹਨਾਂ ਦੀ ਧਰਮ ਪਤਨੀ ਨੂੰ ਲੈਣ ਲਈ ਅਹੀ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਵੱਲੋਂ ਗੱਡੀ ਤੇ ਮੁਲਾਜ਼ਮ ਭੇਜੇ ਆ। ਉਹ ਨਾਈ ਸਿਟੀ ਥਾਣੇ ਚ ਜੜੀ ਰਿਪੋਰਟ ਲਖਾ ਕੇ ਉਸ ਤੋਂ ਬਾਅਦ ਇਥੋਂ ਦੀ ਪੋਸਟ ਮਾਰਨ ਦੀ ਕਾਰਵਾਈ ਕਰਵਾਉਣ ਜਾ ਰਿਹਾ ਮੇਰੇ ਚਾਚਾ ਜੀ ਉਹ ਨਿਸ਼ਾਨ ਸਾਹਿਬ ਚੜਾਉਣ ਗਏ ਹੀ ਗੁਰਦੁਆਰੇ ਕੰਨ ਸਾਹਿਬ ਉਤੋਂ ਦੇਖ ਕੇ ਮੋਰ ਕਹਿੰਦੇ ਕਿ ਨਾਲ ਹੀ ਡੱਟ ਹੋ ਗਏ ਪਰਿਵਾਰ ਚ ਉਹਨਾਂ ਦੀ ਪਤਨੀ ਹੈ ਦੋ ਬੇਟੀਆਂ ਛੋਟੀ ਛੋਟੀਆਂ ਇਕੱਲੇ ਇਕੱਲੇ ਪਹਿਲਾਂ 10 ਸਾਲ ਪਹਿਲਾਂ ਉਹਨਾਂ ਦੇ ਮੁੰਡੇ ਦੀ ਡੈਥ ਹੋ ਗਈ ਸੀ ਜਵਾਨੀ 25 ਸਾਲਾਂ ਦੀ ਜਿਹੜੀ ਹੈ ਉਹ ਵੀ ਕੁਝ ਕਰਦੀ ਨਹੀਂ ਆ ਉਹ ਵੀ ਕੁਝ ਨਹੀਂ ਨਹੀਂ ਉਹ ਤੇ ਕਰੇ ਵਿਚਾਰੀ ਉਹ ਥੋੜੀ ਬਿਮਾਰੀ ਦਿੰਦੇ ਸੀ ਦਵਾਈਆਂ ਤੇ ਇਹ ਨੂੰ ਬੜੀ ਦੇਰ ਦੀ ਸੇਵਾ ਕਰਦੇ ਹਾਂਜੀ ਇਹ ਸ਼ੁਰੂ ਤੋਂ ਉੱਥੇ ਕਮੇਟੀ ਦੇ ਵਿੱਚ ਇੰਜ ਕੰਮ ਕਰਦਾ ਰਹਿੰਦੇ ਹਾਂਜੀ ਸਨੁਮਰ ਮੈਨੂੰ ਸੁਰੇ ਫੋਨ ਆਇਆ ਮੈਂ ਕੰਮ ਤੇ ਚੱਲਿਆ ਸੀ ਮੈਂ ਵੀ ਤੇ ਘਰੋਂ ਨਾਲ ਦੀ ਦਾ ਫੋਨ ਆਇਆ ਵੈਸਤਾ ਤੇ ਉਹ ਗੰਦੇ ਚਾਚੇ ਨੂੰ ਸੱਟ ਲੱਗੀ ਤੇ ਮੈਂ ਇੱਥੇ ਆਇਆ ਦੇਖਿਆ ਤੇ ਉਹ ਡੈੱਡ ਹੋ ਗਏ